ਸਿਚੁਏਸ਼ਨ ਹਰਜੋਤ ਸਿੰਘ ਜੀ ਇਹ ਬਣੀ ਪਈ ਆ ਵੀ ਉੱਥੇ ਲੋਕਾਂ ਨੇ ਰੈਂਟ ਗਾਊਜਿੰਗ, ਪ੍ਰਾਈਸ ਗਾਊਜਿੰਗ ਵੀ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ। ਇੱਕ ਘਰ, ਅੱਜ ਮੈਂ ਰਿਪੋਰਟ ਜਿਹੜਾ ਦੇਖ ਰਿਹਾ ਸੀ, ਇੱਕ ਘਰ ਫੁੱਲੀ ਫਰਨਿਸ਼ਡ ਪਹਿਲਾਂ ਜਿਹੜਾ $15,000 ਨੂੰ ਉਹਨਾਂ ਨੇ ਰੈਂਟ ਤੇ ਲਾਇਆ ਸੀ, ਉਹ ਵਧਾ ਕੇ $30,000 ਤੱਕ ਰੈਂਟ ਤੇ ਲਾ ਦਿੱਤਾ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਲਿਸਟਿੰਗ ਆ ਉਹਨਾਂ ਨੇ ਰਿਮੂਵ ਕਰ ਦਿੱਤੀ। ਇੱਕ ਇੱਕ ਦੋ ਦੋ ਬੈੱਡਰੂਮ ਦੇ ਘਰ 4-4, 5-5, 6-6 ਹਜ਼ਾਰ ਡਾਲਰ ਨੂੰ ਉਹਨਾਂ ਨੇ ਲੋਕਾਂ ਨੇ ਰੈਂਟ ਦੇ ਉੱਤੇ ਲਾ ਦਿੱਤੇ। ਤੁਸੀਂ ਦੇਖੋ ਵੀ ਐਡੇ ਘਿਨਾਉਣੇ ਲੋਕ ਵੀ ਦੁਨੀਆ ਦੇ ਵਿੱਚ ਰਹਿੰਦੇ ਆ ਵੀ ਜਿੱਥੇ ਲੋਕਾਂ ਦਾ ਸਾਰਾ ਕੁਝ ਉੱਜੜ ਗਿਆ ਆ, ਉੱਥੇ ਵੀ ਉਸ ਦਰਮਿਆਨ ਵੀ ਉਹਨਾਂ ਨੂੰ ਇਹ ਆ ਵੀ $4 ਜਿਹੜੇ ਆ ਉਹ ਹੋਰ ਵੱਧ ਜਿਹੜੇ ਆ ਉਹ ਕਮਾ ਲਈਏ। ਜਿਹੜੇ ਨਿਊਸਮ ਨੇ, ਗਵਰਨਰ ਨਿਊਸਮ ਆ, ਉਹਨਾਂ ਨੇ ਕਈ ਤਰੀਕੇ ਦੇ ਐਗਜ਼ੈਕਟਿਵ ਆਰਡਰ ਜਿਹੜੇ ਉਹ ਜਾਰੀ ਕੀਤੇ ਆ। ਇੱਕ ਸਾਲ ਤੱਕ ਕਿਸੇ ਵੀ ਪ੍ਰਾਈਸ ਦੇ ਵਿੱਚ ਨਾ ਵਾਧਾ ਰੈਂਟਲ ਦੇ ਉੱਤੇ, ਉਹਦੀ ਗੱਲ ਉਹਨਾਂ ਨੇ ਆਖੀ ਆ। ਪ੍ਰਾਈਸ ਗਾਊਜਿੰਗ ਕਰਨ ਵਾਲਿਆਂ ਦੇ ਉੱਤੇ ਕਹਿੰਦੇ ਆ ਵੀ ਸਾਨੂੰ ਰਿਪੋਰਟ ਜਿਹੜੀ ਆ ਉਹ ਤੁਸੀਂ ਕਰੋ, ਚਾਹੇ ਕੋਈ ਸਮਾਨ ਨੂੰ ਆ ਤੇ ਚਾਹੇ ਕੋਈ ਰੈਂਟ ਨੂੰ ਜਿਹੜਾ ਉਹ ਲੈ ਕੇ ਆ। ਉਹ ਇੱਕ ਇੱਕ ਸਾਲ ਤੱਕ ਇਸ ਤਰੀਕੇ ਨਾਲ ਕੀਤਾ ਹੈ। ਐਮਰਜੈਂਸੀ ਜਿਹੜੀ ਉਹ ਪੱਕੀ ਡਿਕਲੇਅਰ ਉਸ ਕਾਉਂਟੀ ਦੇ ਵਿੱਚ, ਉਸ ਸਿਟੀ ਦੇ ਵਿੱਚ ਉਹਨਾਂ ਨੇ ਜਿਹੜੀ ਉਹ ਕੀਤੀ ਗਈ ਆ। ਬਾਕੀ ਹਾਈਡਰੈਂਟਸ ਦੇ ਵਿੱਚ ਜਿਹੜਾ ਪਾਣੀ ਮੁੱਕਿਆ ਸੀ, ਉਸ ਦੇ ਲਈ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਐਲਾਨੀ ਆ। ਹੁਣ ਤੱਕ LA County ਦੀਆਂ ਫਾਇਰ ਦੇ ਵਿੱਚ 1,80,000 ਲੋਕਾਂ ਨੂੰ ਘਰੋਂ ਜਿਹੜਾ ਉਹ ਨਿਕਲਣ ਦੇ ਲਈ ਆਖਿਆ ਗਿਆ। ਉਹਨਾਂ ਦੇ ਵਿੱਚੋਂ ਜਿੱਦਾਂ ਤੁਸੀਂ ਵੀ ਦੱਸਿਆ ਹਰਜੋਤ ਸਿੰਘ ਜੀ ਵੀ 12,000 ਤੋਂ ਵੱਧ ਜਿਹੜੇ ਸਟਰਕਚਰ ਆ, ਘਰ ਆ, ਬਿਜ਼ਨੈਸਸ ਆ, ਉਹ ਜਿਹੜੇ ਨੁਕਸਾਨੇ ਗਏ ਆ, ਉਹ ਤਬਾਹ ਜਿਹੜੇ ਉਹ ਹੋ ਗਏ ਆ, ਰਾਖ ਹੋ ਗਏ ਆ। ਕਹਿੰਦੇ ਵੀ ਕਈ ਨਾ ਨੇਬਰਹੁੱਡ ਦੀਆਂ ਨੇਬਰਹੁੱਡ ਪੂਰੀ ਦੀਆਂ ਪੂਰੀਆਂ ਹੀ ਜਿਹੜੀਆਂ ਉਹ ਸੜ ਕੇ ਸੁਆਹ ਹੋ ਗਈਆਂ। ਪਰ ਜਿਹੜੇ ਕੁਝ ਅਮੀਰ ਲੋਕ ਨੇ, ਜਿੱਦਾਂ ਇੱਕ ਕਰੂਸੋ ਮਾਲ ਕਰਕੇ ਆ, ਉਹਨਾਂ ਨੇ $7,000 ਪਰ ਦਿਨ ਦੇ ਉੱਤੇ ਪ੍ਰਾਈਵੇਟ ਫਾਇਰ ਫਾਈਟਰਸ ਜਿਹੜੇ ਆ ਉਹ ਲਾਏ ਹੋਏ ਆ, ਤਾਂ ਜੋ ਉਹਨਾਂ ਦਾ ਜਿਹੜਾ ਮਾਲ ਆ ਉਹ ਸੜਨੋਂ ਜਿਹੜਾ ਉਹ ਬਚ ਜਾਵੇ। ਆਮ ਲੋਕ ਦੂਰੋਂ ਨੇੜਿਓਂ ਪਹੁੰਚ ਕੇ ਜਿਹੜੀ ਆ ਇਹਨਾਂ ਲੋਕਾਂ ਦੀ ਮਦਦ ਜਿਹੜੀ ਉਹ ਕਰ ਰਹੇ ਆ। ਇਸ ਟਾਈਮ ਰਾਹਤ ਸਮੱਗਰੀ ਲਗਾਤਾਰ ਪਹੁੰਚ ਰਹੀ ਆ। ਵਾਲਟ ਡਿਜ਼ਨੀ ਨੇ ਪਿਛਲੇ ਵੀਕ 15 ਮਿਲੀਅਨ ਡਾਲਰ ਐਲਾਨੇ ਸੀ, ਅੱਜ ਬਿਯੋਂਸੇ ਨੇ 2.5 ਮਿਲੀਅਨ ਡਾਲਰ ਜਿਹੜੇ ਆ ਉਹ ਫਾਇਰ ਡੈਮੇਜਸ ਦੇ ਲਈ ਜਿਹੜੇ ਉਹ ਕੀਤੇ ਆ। ਕਹਿੰਦੇ ਵੀ ਇਸ ਅੱਗ ਦੀ ਜਿਹੜੀ ਇਹ ਰਾਖ ਆ ਐਡੀ ਜਲਦੀ ਮਿਟਣ ਵਾਲੀ ਨਹੀਂ, ਆਉਂਦੇ ਕਈ ਸਾਲਾਂ ਤੱਕ ਇਹ ਦੁਬਾਰਾ ਨੇਬਰਹੁੱਡਸ ਨੂੰ ਬਣਾਉਣ ਦੇ ਵਿੱਚ ਤੇ ਮੁੜ ਮੁੜ ਦੁਬਾਰਾ ਜਿਹੜਾ ਇਹਨਾਂ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਸਮਾਂ ਜਿਹੜਾ ਉਹ ਲੱਗੇਗਾ। ਯੂਕਰੇਨ ਵਾਲਿਆਂ ਨੇ ਕਿਹਾ ਵੀ ਅਸੀਂ 150 ਫਾਇਰ ਫਾਈਟਰ ਤੁਹਾਨੂੰ ਜਿਹੜਾ ਅਸੀਂ ਘੱਲਦੇ ਹਾਂ ਵੀ ਤੁਸੀਂ ਆਓ, ਅਸੀਂ ਆ ਕੇ ਤੇ ਇਹਨਾਂ ਅੱਗਾਂ ਨੂੰ ਬੁਝਾਉਣ ਦੇ ਵਿੱਚ ਮਦਦ ਕਰ ਰਹੇ ਹਾਂ, ਜਦ ਕਿ ਉਹ ਆਪ ਦੇਖੋ ਵੀ ਰਸ਼ੀਆ ਦੇ ਨਾਲ 2 ਸਾਲਾਂ ਤੋਂ ਲੜਾਈ ਦੇ ਵਿੱਚ ਰੁੱਝੇ ਹੋਏ ਆ। 9 ਸੂਬਿਆਂ ਤੋਂ ਵੱਖ-ਵੱਖ ਯੂਐਸ ਦੇ, ਕੈਨੇਡਾ ਤੇ ਮੈਕਸੀਕੋ ਤੋਂ ਇਸ ਟਾਈਮ ਫਾਇਰ ਕਰੂਜ਼ ਜਿਹੜੇ ਆ ਉਹ ਪਹੁੰਚੇ ਆ। ਫੇਅਰਫੀਲਡ ਦੇ ਕੱਲ ਜਿਹੜੇ ਕੁਝ ਫਾਇਰ ਇੰਜਨਸ ਆ, ਉਹ LA ਦੇ ਵਿੱਚ ਮਦਦ ਕਰਨ ਦੇ ਲਈ ਜਿਹੜੇ ਉਹ ਜਾ ਰਹੇ ਸੀਗੇ। ਸੋ ਇਹਨਾਂ ਫਾਇਰਸ ਦੇ ਨਾਲ, ਹਰਜੋਤ ਸਿੰਘ ਜੀ, ਕਈ ਚੀਜ਼ਾਂ ਦੇ ਉੱਤੇ ਜਿਹੜਾ ਉਹ ਅਸਰ ਪੈਣਾ ਆ। ਵਰਲਡ ਦੀਆਂ ਜਿਹੜੀਆਂ ਮੋਸਟ ਐਕਸਪੈਂਸਿਵ ਨੇਬਰਹੁੱਡਸ ਆ, ਉਹਨਾਂ ਦੇ ਡੈਮੇਜਸ ਜਿਹੜੇ ਇਨਕਰੀਜ਼ ਹੋਣੇ ਆ, ਡੈਮੇਜ ਐਸਟੀਮੇਟਸ ਜਿਹੜੇ ਉਹ ਵਧਣੇ ਆ ਤੇ ਇਸ ਦੇ ਨਾਲ ਨਾਲ ਜਿਹੜੀਆਂ ਪ੍ਰਾਪਰਟੀਆਂ ਦੀ ਵੈਲਿਊਜ਼ ਵੀ ਉੱਥੇ ਜਿਹੜੀਆਂ ਅਫੈਕਟਡ ਏਰੀਆਜ਼ ਦੇ ਵਿੱਚ ਡਿਕਰੀਜ਼ ਜਿਹੜੀਆਂ ਉਹ ਹੋ ਸਕਦੀਆਂ ਨੇ।